ਹੈਲੋ ਮੇਰੇ ਪਿਆਰੇ ਦੋਸਤੋ, ਆਓ ਅੱਜ ਸੁਣਦੇ ਹਾਂ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਨੇ ਬੁਰੇ ਲੋਕਾਂ ਨੂੰ ਵੱਸਦੇ ਰਹੋ ਤੇ ਚੰਗੇ ਲੋਕਾਂ ਨੂੰ ਉੱਜੜ ਜਾਓ ਦਾ ਬਚਨ ਕੀਤਾ ਸੀ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਭਲਾ ਕਰਦੇ ਕਰਦੇ ਬੜੇ ਹੀ ਨਿਰਦਈ ਲੋਕਾਂ ਦੇ ਪਿੰਡ ਪਹੁੰਚ ਗਏ। ਉਸ ਪਿੰਡ ਦੇ ਲੋਕ ਬੜੇ ਹੀ ਕੁਪੱਤੇ ਸਨ। ਉਹ ਨਾ ਹੀ ਕਿਸੇ ਦਾ ਭਲਾ ਕਰਦੇ ਤੇ ਨਾ ਹੀ ਕਿਸੇ ਨੂੰ ਦਾਨ ਦਿੰਦੇ ਸਨ। ਉਲਟਾ ਜੇਕਰ ਕੋਈ ਉਹਨਾਂ ਦੇ ਪਿੰਡ ਦਾਨ ਮੰਗਣ ਲਈ ਆ ਵੀ ਜਾਂਦਾ ਤਾਂ ਪਿੰਡ ਵਾਲੇ ਪਹਿਲਾਂ ਤਾਂ ਉਸ ਨੂੰ ਚੰਗੀ ਤਰ੍ਹਾਂ ਜਲੀਲ ਕਰਦੇ, ਫਿਰ ਉਸ ਨੂੰ ਉੱਥੋਂ ਭਜਾ ਦਿੰਦੇ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਪਿੰਡ ਦੇ ਕੋਲੋਂ ਲੰਘ ਰਹੇ ਸਨ ਤਾਂ ਭਾਈ ਮਰਦਾਨਾ ਜੀ ਕਹਿਣ ਲੱਗਾ, ਗੁਰੂ ਜੀ, ਮੇਰਾ ਰੋਟੀ ਖਾਣ ਦਾ ਵੇਲਾ ਹੋ ਗਿਆ ਹੈ ਤੇ ਮੈਨੂੰ ਭੁੱਖ ਵੀ ਬੜੀ ਜ਼ਿਆਦਾ ਲੱਗੀ ਹੈ। ਕਿਰਪਾ ਕਰਕੇ ਤੁਸੀਂ ਇੱਥੇ ਰੁਕ ਜਾਵੋ ਤੇ ਮੈਂ ਲਾਗੇ ਵਾਲੇ ਪਿੰਡ ਵਿੱਚੋਂ ਭੋਜਨ ਛਕ ਕੇ ਆਉਂਦਾ ਹਾਂ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆ, ਜੇਕਰ ਤੈਨੂੰ ਇੰਨੀ ਹੀ ਭੁੱਖ ਲੱਗੀ ਹੈ ਤਾਂ ਤੂੰ ਥੋੜ੍ਹਾ ਜਿਹਾ ਇੰਤਜ਼ਾਰ ਹੋਰ ਕਰ ਲੈ, ਕਿਉਂਕਿ ਅਸੀਂ ਥੋੜ੍ਹੇ ਸਮੇਂ ਵਿੱਚ ਹੀ ਅਗਲੇ ਪਿੰਡ ਪਹੁੰਚ ਜਾਵਾਂਗੇ ਤੇ ਤੂੰ ਉਸ ਪਿੰਡ ਵਿੱਚੋਂ ਭੋਜਨ ਛਕ ਲਵੀਂ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਗੁਰੂ ਜੀ ਨੂੰ ਬੋਲਿਆ ਕਿ ਇੱਕ ਤਾਂ ਮੈਨੂੰ ਇੰਨੀ ਜ਼ੋਰ ਦੀ ਭੁੱਖ ਲੱਗੀ ਹੈ ਤੇ ਦੂਸਰਾ ਤੁਸੀਂ ਹੋਰ ਇੰਤਜ਼ਾਰ ਕਰਨ ਲਈ ਕਹਿ ਰਹੇ ਹੋ। ਨਹੀਂ ਗੁਰੂ ਜੀ, ਮੈਂ ਇਸ ਤੋਂ ਅੱਗੇ ਹੋਰ ਨਹੀਂ ਜਾਵਾਂਗਾ। ਭਾਈ ਮਰਦਾਨੇ ਨੂੰ ਜਿੱਦ ਕਰਦਿਆਂ ਵੇਖ ਕੇ ਗੁਰੂ ਜੀ ਕਹਿਣ ਲੱਗੇ ਕਿ ਜਾ ਭਾਈ, ਆਪਣੇ ਦਿਲ ਦੀ ਰੀਝ ਪੂਰੀ ਕਰ ਆ। ਇਹ ਗੱਲ ਬੋਲ ਕੇ ਗੁਰੂ ਜੀ ਨੇ ਉਸ ਪਿੰਡ ਦੇ ਬਾਹਰ-ਬਾਰ ਆਪਣਾ ਡੇਰਾ ਲਗਾ ਲਿਆ ਤੇ ਭਾਈ ਮਰਦਾਨਾ ਜੀ ਉਸ ਪਿੰਡ ਵਿੱਚ ਚਲਾ ਗਿਆ। ਜਦੋਂ ਉਹ ਪਿੰਡ ਦੇ ਲੋਕਾਂ ਤੋਂ ਭੋਜਨ ਦੀ ਫਰਿਆਦ ਕਰਨ ਲੱਗਾ ਤਾਂ ਪਿੰਡ ਦੇ ਲੋਕਾਂ ਨੇ ਉਸ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ। ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਨ ਲੱਗੇ ਜਿਵੇਂ ਕੋਈ ਅਪਰਾਧੀ ਉਹਨਾਂ ਦੇ ਪਿੰਡ ਆਣ ਵੜਿਆ ਹੋਵੇ। ਭਾਈ ਮਰਦਾਨਾ ਜੀ ਤੋਂ ਆਪਣਾ ਅਪਮਾਨ ਸਹਿਣ ਨਹੀਂ ਹੋਇਆ ਤੇ ਉਹ ਚੁੱਪਚਾਪ ਪਿੰਡ ਚੋਂ ਬਾਹਰ ਆ ਗਏ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਂ ਤੁਹਾਡੀ ਗੱਲ ਨਾ ਮੰਨ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਇਸ ਪਿੰਡ ਦੇ ਲੋਕ ਬਹੁਤ ਹੀ ਨਿਰਦਈ ਹਨ। ਇਹਨਾਂ ਨੇ ਨਾ ਤਾਂ ਮੈਨੂੰ ਭੋਜਨ ਛਕਾਇਆ ਤੇ ਉਲਟਾ ਮੇਰਾ ਅਪਮਾਨ ਵੀ ਕੀਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਗੁੱਸਾ ਨਾ ਕਰ, ਅਸੀਂ ਕਿਹੜਾ ਇਸ ਪਿੰਡ ਵਿੱਚ ਵਸਣ ਲਈ ਆਏ ਹਾਂ। ਪਰਮਾਤਮਾ ਕਰੇ ਇਸ ਪਿੰਡ ਦੇ ਲੋਕ ਇੱਥੇ ਹੀ ਵੱਸਦੇ ਰਹਿਣ। ਇਹ ਬਚਨ ਬੋਲ ਕੇ ਗੁਰੂ ਜੀ ਮਰਦਾਨੇ ਨੂੰ ਲੈ ਕੇ ਅਗਲੇ ਪਿੰਡ ਪਹੁੰਚ ਗਏ। ਪਿੰਡ ਦੇ ਬਾਹਰ-ਬਾਹਰ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਪਿੰਡ ਦੇ ਬਾਹਰ ਗੁਰੂ ਨਾਨਕ ਦੇਵ ਜੀ ਨੇ ਆਪਣਾ ਡੇਰਾ ਲਾਇਆ ਹੋਇਆ ਹੈ, ਪੂਰਾ ਪਿੰਡ ਗੁਰੂ ਜੀ ਕੋਲ ਆ ਗਿਆ ਤੇ ਸਾਰੇ ਜਾਣੇ ਗੁਰੂ ਜੀ ਨੂੰ ਮੱਥਾ ਟੇਕ ਕੇ ਕੀਰਤਨ ਦਾ ਆਨੰਦ ਲੈਣ ਲੱਗੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਪਿੰਡ ਵਾਲੇ ਗੁਰੂ ਜੀ ਤੇ ਮਰਦਾਨਾ ਜੀ ਨੂੰ ਬੜੇ ਹੀ ਆਦਰ ਸਤਿਕਾਰ ਨਾਲ ਆਪਣੇ ਪਿੰਡ ਲੈ ਆਏ ਤੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਸਭ ਤੋਂ ਪਹਿਲਾਂ ਭੋਜਨ ਛਕਾਇਆ। ਪਿੰਡ ਵਾਲੇ ਇਸ ਗੱਲ ਤੋਂ ਬਹੁਤ ਖੁਸ਼ ਸਨ ਕਿ ਗੁਰੂ ਜੀ ਨੇ ਉਹਨਾਂ ਦੀ ਕਮਾਈ ਨਾਲ ਬਣਾਇਆ ਹੋਇਆ ਭੋਜਨ ਛਕ ਲਿਆ ਹੈ। ਭੋਜਨ ਛਕਣ ਤੋਂ ਬਾਅਦ ਪਿੰਡ ਵਾਲੇ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਗੁਰੂ ਜੀ, ਜੇਕਰ ਤੁਸੀਂ ਇੱਕ ਰਾਤ ਸਾਡੇ ਪਿੰਡ ਵਿੱਚ ਠਹਿਰ ਜਾਓ ਤਾਂ ਸਾਡੇ ਪਿੰਡ ਨੂੰ ਭਾਗ ਲੱਗ ਜਾਣਗੇ।
ਲੋਕਾਂ ਦੀ ਪਿਆਰ ਭਰੀ ਤੇ ਸਤਿਕਾਰਯੋਗ ਸ਼ਰਧਾ ਨੂੰ ਦੇਖਦੇ ਹੋਏ ਗੁਰੂ ਜੀ ਰਾਤ ਰਹਿਣ ਲਈ ਮੰਨ ਗਏ। ਪਿੰਡ ਵਾਲਿਆਂ ਨੇ ਪੂਰਾ ਤਨ ਮਨ ਨਾਲ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਪਿੰਡ ਵਾਲਿਆਂ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ। ਅਗਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅਗਾਂਹ ਵੱਲ ਚਾਲੇ ਪਾ ਦਿੱਤੇ। ਪਿੰਡ ਤੋਂ ਬਾਹਰ-ਬਾਹਰ ਆਣ ਕੇ ਗੁਰੂ ਜੀ ਨੇ ਪਿੰਡ ਵੱਲ ਮੂੰਹ ਕਰਕੇ ਇਹ ਬਚਨ ਕੀਤੇ ਕਿ ਇਹ ਪੂਰਾ ਪਿੰਡ ਉੱਜੜ ਜਾਵੇ। ਗੁਰੂ ਜੀ ਦੇ ਮੂੰਹੋਂ ਇਹਨਾਂ ਬਚਨਾਂ ਨੂੰ ਸੁਣ ਕੇ ਭਾਈ ਮਰਦਾਨਾ ਜੀ ਨੇ ਬਹੁਤ ਹੀ ਹੈਰਾਨ ਹੋ ਕੇ ਪੁੱਛਿਆ ਕਿ ਗੁਰੂ ਜੀ, ਮੈਂ ਤੁਹਾਡੀ ਲੀਲਾ ਨੂੰ ਸਮਝ ਨਹੀਂ ਪਾਇਆ। ਪਿਛਲੇ ਪਿੰਡ ਦੇ ਲੋਕਾਂ ਨੇ ਸਾਡੇ ਨਾਲ ਚੰਗਾ ਵਰਤਾਵ ਨਹੀਂ ਕੀਤਾ ਤੇ ਤੁਸੀਂ ਉਹਨਾਂ ਨੂੰ ਬਚਨ ਕੀਤਾ ਕਿ ਤੁਸੀਂ ਇਸ ਪਿੰਡ ਵਿੱਚ ਹੀ ਵੱਸਦੇ ਰਹੋ। ਜਿਹੜੇ ਪਿੰਡ ਨੇ ਸਾਡੀ ਬਹੁਤ ਸੇਵਾ ਕੀਤੀ, ਉਹਨਾਂ ਨੂੰ ਤੁਸੀਂ ਉੱਜੜ ਜਾਣ ਦਾ ਬਚਨ ਕਰ ਰਹੇ ਹੋ। ਮੈਂ ਕੁਝ ਸਮਝਿਆ ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਉਂਦਿਆਂ ਹੋਇਆਂ ਭਾਈ ਮਰਦਾਨੇ ਨੂੰ ਸਮਝਾਉਣ ਲੱਗੇ ਕਿ ਮਰਦਾਨਿਆਂ, ਜਿਹੜੀ ਗੰਦਗੀ ਹੁੰਦੀ ਹੈ ਉਹ ਇੱਕੋ ਥਾਂ ਤੇ ਹੀ ਪਈ ਠੀਕ ਰਹਿੰਦੀ ਹੈ। ਜੇਕਰ ਖਿੱਲਰ ਜਾਵੇ ਤਾਂ ਥਾਂ ਥਾਂ ਤੇ ਬਦਬੂ ਫੈਲਾ ਦਿੰਦੀ ਹੈ। ਇਸ ਦੇ ਉਲਟ ਜੇਕਰ ਕੋਈ ਭਲਾ ਕਰਨ ਵਾਲਾ ਇਨਸਾਨ ਕਿਤੇ ਵੀ ਜਾ ਕੇ ਵੱਸਦਾ ਹੈ ਤਾਂ ਉਹ ਉਹੀ ਗਿਆਨ ਲੋਕਾਂ ਨੂੰ ਵੰਡੇਗਾ ਜਿਹੜਾ ਗਿਆਨ ਉਸ ਦੇ ਅੰਦਰ ਭਰਿਆ ਹੋਇਆ ਹੈ। ਭਾਵ ਜਿਹੜੇ ਇਨਸਾਨ ਅੰਦਰ ਚੁਗਲੀ, ਨਿੰਦਿਆ ਭਰੀ ਹੋਈ ਹੈ, ਉਹ ਹਰ ਥਾਂ ਤੇ ਉਹੀ ਵੰਡਦਾ ਹੈ ਤੇ ਜਿਸ ਇਨਸਾਨ ਅੰਦਰ ਸੱਚਾਈ ਤੇ ਭਲਾਈ ਭਰੀ ਹੁੰਦੀ ਹੈ, ਉਹ ਬਾਹਰ ਜਾ ਕੇ ਵੀ ਉਹੀ ਵੰਡਦਾ ਹੈ। ਤੇ ਕਲਯੁਗ ਵਿੱਚ ਇਸ ਸੰਸਾਰ ਨੂੰ ਇਸ ਪਿੰਡ ਵਰਗੇ ਭਲੇ ਲੋਕਾਂ ਦੀ ਬਹੁਤ ਲੋੜ ਹੈ। ਗੁਰੂ ਜੀ ਦੇ ਮੂੰਹੋਂ ਇਹਨਾਂ ਉਲਟੇ ਬਚਨਾਂ ਦਾ ਮਤਲਬ ਜਾਣ ਕੇ ਭਾਈ ਮਰਦਾਨਾ ਜੀ ਦੰਗ ਰਹਿ ਗਿਆ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਪਣ ਲੱਗਾ। ਸੋ ਦੋਸਤੋ, ਤੁਹਾਨੂੰ ਇਸ ਸਾਖੀ ਤੋਂ ਕੀ ਸਿੱਖਿਆ ਮਿਲਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਮੇਰੇ ਚੈਨਲ Kitaban De Panne ਨੂੰ ਲਾਈਕ ਕਰਨਾ, ਸ਼ੇਅਰ ਕਰਨਾ।